ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਵੱਡੇ ਭਾਗਾਂ ਦੇ ਨਾਲ ਸਤ ਸੰਗਤ ਪ੍ਰਾਪਤ ਹੋਇਆ ਕਰਦੀ ਹੈ ਤੇ ਜਿਹੜੇ ਸਤ ਸੰਗਤ ਦੇ ਵਿੱਚ ਆ ਜਾਂਦੇ ਹਨ, ਉਹਨਾਂ ਦੇ ਪੂਰਬਲੇ ਕਰਮ ਹਨ। ਪੂਰਬਲੇ ਕਰਮਾਂ ਦੇ ਵਿੱਚ ਨਾਮ ਜਪਿਆ, ਸਿਮਰਨ ਕੀਤਾ, ਬੰਦਗੀ ਕੀਤੀ ਤੇ ਅੱਜ ਸਤ ਸੰਗਤ ਪ੍ਰਾਪਤ ਹੋਈ। ਜੇ ਅੱਜ ਬੰਦਗੀ ਕਰਾਂਗੇ, ਸਿਮਰਨ ਕਰਾਂਗੇ ਤੇ ਅੱਗੇ ਜਾ ਕਰਕੇ ਸਤਿਗੁਰ ਕਿਰਪਾ ਕਰ ਦਿੰਦੇ ਹਨ। ਅੱਜ ਦੇ ਹੁਕਮ ਅਨੁਸਾਰ ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਤ ਸੌ ਤੀਹ ਅੰਗ ਤੇ ਬਖਸ਼ਿਸ਼ ਕਰਦੇ ਹਨ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਮਨੁੱਖ ਦਾ ਹਿਰਦਾ ਕੇਵਲ ਉਹੀ ਚੰਗਾ ਹੈ, ਉਹੀ ਨਿਰਮਲ ਤੇ ਪਵਿੱਤਰ ਗਿਣਿਆ ਗਿਆ ਹੈ ਜਿਹੜਾ ਗੁਰੂ ਨੂੰ ਚੰਗਾ ਲੱਗ ਗਿਆ। ਹੁਣ ਗੁਰੂ ਘਰ ਤੇ ਹਰ ਕੋਈ ਆਉਂਦਾ ਹੈ, ਮੱਥਾ ਟੇਕਦਾ ਹੈ, ਚਲੇ ਜਾਂਦਾ ਹੈ, ਪਰ ਜਿਹੜਾ ਗੁਰੂ ਨੂੰ ਭਾ ਗਿਆ ਤੇ ਗੁਰੂ ਨੂੰ ਉਹ ਭਾਇਆ ਕਰਦਾ ਹੈ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ, ਉਹਨਾਂ ਦੇ ਭਾਣੇ ਦੇ ਵਿੱਚ ਚੱਲਦਾ ਹੈ। ਭਾਂਡਾ ਹੱਛਾ ਸੋਏ, ਹਿਰਦੇ ਰੂਪੀ ਭਾਂਡਾ ਕੇਵਲ ਉਹੀ ਚੰਗਾ ਹੈ ਜਿਹੜਾ ਗੁਰੂ ਨੂੰ ਚੰਗਾ ਲੱਗ ਗਿਆ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਜੇ ਮਨੁੱਖ ਦਾ ਹਿਰਦਾ ਅੰਦਰੋਂ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ, ਦਵੈਤਬਾਜ਼ੀਆਂ ਦੇ ਨਾਲ, ਈਰਖਾ ਦੇ ਨਾਲ, ਨਿੰਦਾ ਚੁਗਲੀ ਦੇ ਨਾਲ ਭਰਿਆ ਹੋਇਆ ਹੈ, ਫਿਰ ਭਾਵੇਂ ਕਿੰਨੇ ਵੀ ਤੀਰਥਾਂ ਤੇ ਚਲੇ ਜਾਈਏ, ਕਿੰਨੇ ਵੀ ਯੱਗ ਕਰ ਲਈਏ, ਪੁੰਨ ਕਰ ਲਈਏ, ਇੱਕ ਪਾਸੇ ਗੁਰੂ ਘਰ ਮੱਥਾ ਟੇਕ ਕਰਕੇ ਤੇ ਫਿਰ ਜਾ ਕਰਕੇ ਜਾਂਦਿਆਂ ਹੀ ਨਿੰਦਾ ਚੁਗਲੀ ਵਾਲੇ ਪਾਸੇ ਚਲੇ ਗਏ, ਵਿਕਾਰਾਂ ਵਾਲੇ ਪਾਸੇ ਚਲੇ ਗਏ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਜੇ ਅੰਦਰੋਂ ਵਿਕਾਰਾਂ ਨਾਲ ਭਰਿਆ ਹੋਇਆ ਹੈ ਨਾ, ਨਿੰਦਾ ਚੁਗਲੀ ਦਵੈਤਬਾਜ਼ੀਆਂ ਨਾਲ ਭਰਿਆ ਹੋਇਆ ਹੈ, ਤੇ ਬਾਹਰੋਂ ਜਿੰਨਾ ਮਰਜ਼ੀ ਉਸ ਨੂੰ ਧੋ ਲਈਏ, ਕਿੰਨੇ ਵੀ ਇਸ਼ਨਾਨ ਕਰ ਲਈਏ, ਉਹ ਧੋਤਾ ਨਹੀਂ ਜਾਇਆ ਜਾਂਦਾ। ਜਿੰਨਾ ਮਰਜ਼ੀ ਆਪਾਂ ਆਪਣੇ ਸਰੀਰ ਨੂੰ ਪਵਿੱਤਰ ਰੱਖੀਏ, ਜਿੰਨੀ ਦੇਰ ਤੱਕ ਅੰਦਰੋਂ ਹਿਰਦੈ ਰੂਪੀ ਭਾਂਡੇ ਦੇ ਵਿੱਚੋਂ ਵਿਕਾਰਾਂ ਦੀ ਮੈਲ ਨਹੀਂ ਨਾ ਨਿਕਲਦੀ, ਓਨੀ ਦੇਰ ਤੱਕ ਮਨੁੱਖ ਦਾ ਹਿਰਦਾ ਨਿਰਮਲ ਨਹੀਂ ਹੋ ਸਕਦਾ ਤੇ ਉਹ ਗੁਰੂ ਨੂੰ ਚੰਗਾ ਨਹੀਂ ਲੱਗ ਸਕਦਾ। ਪਰ ਇਹ ਭਾਂਡਾ ਧੋਇਆ ਕਿਵੇਂ ਜਾਵੇ, ਨਿਰਮਲ ਕਿਸ ਤਰ੍ਹਾਂ ਹੋ ਸਕਦਾ ਹੈ? ਸਤਿਗੁਰੂ ਜੀ ਸਮਝਾਉਣਾ ਕਰਦੇ ਹਨ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰੂ ਦੇ ਦਰ ਦੇ ਉੱਤੇ ਆ ਕਰਕੇ ਸਤ ਸੰਗਤ ਦੇ ਵਿੱਚ ਬੈਠ ਕੇ ਇਸ ਗੱਲ ਦੀ ਸੋਝੀ ਮਿਲਦੀ ਹੈ, ਇਸ ਗੱਲ ਦੀ ਸੂਝ-ਬੂਝ ਮਿਲਦੀ ਹੈ ਕਿ ਵਿਕਾਰਾਂ ਰੂਪੀ ਭਾਂਡੇ ਨੂੰ ਧੋਣਾ ਕਿੱਦਾਂ ਹੈ, ਨਿਰਮਲ ਕਿੱਦਾਂ ਕਰਨਾ ਹੈ। ਸੂਝ-ਬੂਝ ਮਿਲਦੀ ਹੈ ਆਤਮਿਕ ਅਡੋਲਤਾ ਵਾਲਾ ਜੀਵਨ ਕਿੱਦਾਂ ਬਤੀਤ ਕਰਨਾ ਹੈ, ਆਤਮਿਕ ਸੂਝ-ਬੂਝ ਕਿੱਦਾਂ ਮਿਲਣੀ ਹੈ। ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਇਹ ਕੇਵਲ ਇੱਕੋ ਦਰ ਹੈ, ਗੁਰੂ ਦੇ ਦਰ ਦੇ ਉੱਤੇ ਆ ਕਰਕੇ ਇਸ ਚੀਜ਼ ਦੀ ਸਮਝ ਆਉਣੀ ਹੈ। ਏਤ ਦੁਆਰੈ ਧੋਏ ਹੱਛਾ ਹੋਇਸੀ। ਜਿਹੜਾ ਇਸ ਦਰ ਦੇ ਉੱਤੇ ਆ ਗਿਆ ਉਸ ਦੀ ਵਿਕਾਰਾਂ ਰੂਪੀ ਮੈਲ ਧੋਈ ਜਾਣੀ ਹੈ। ਫਿਰ ਉਹ ਨਿਰਮਲ ਤੇ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ, ਅੰਦਰੋਂ ਦਵੈਤਬਾਜ਼ੀਆਂ ਖਤਮ ਹੋ ਜਾਂਦੀਆਂ ਹਨ। ਪਰ ਇਹ ਨਾ ਹੋਵੇ ਨਹਾਵਣ ਚੱਲੇ ਤੀਰਥੀ ਮਨ ਖੋਟੈ ਤਨ ਚੋਰ, ਇੱਕ ਪਉ ਲੱਥੀ ਨਾਤਿਆ ਦੋਇ ਪਾ ਚੜੀਅਸ ਹੋਰ। ਗੁਰੂ ਦਰ ਤੇ ਆ ਕਰਕੇ ਵੀ ਜੇ ਵਿਕਾਰਾਂ ਦੇ ਵਿੱਚ ਗਲਤਾਨ ਰਹੇ, ਇੱਕ ਦੂਜੇ ਵੱਲ ਵੇਖੀ ਗਏ, ਨਿੰਦਾ ਚੁਗਲੀ ਕਰਦੇ ਰਹੇ, ਈਰਖਾ ਨਾਲ ਮਨ ਭਰਿਆ ਹੋਇਆ, ਹਿਰਦਾ ਭਰਿਆ ਹੋਇਆ, ਫਿਰ ਗੁਰਮੁਖ ਪਿਆਰੇ ਫਿਰ ਗੁਰੂ ਘਰ ਆਏ ਦਾ ਵੀ ਕੋਈ ਫਾਇਦਾ ਨਹੀਂ। ਏਤ ਦੁਆਰੈ ਧੋਏ ਹੱਛਾ ਹੋਇਸੀ। ਤੇ ਧੋਣਾ ਕਿੱਦਾਂ ਹੈ? ਬਾਣੀ ਦੇ ਨਾਲ। ਬਾਣੀ ਸਰਵਣ ਕਰਕੇ ਉਸ ਤੇ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਤੇ ਜਿਹੜਾ ਗੁਰੂ ਦੇ ਦਰ ਦੇ ਉੱਤੇ ਆ ਡਿੱਗਦਾ ਹੈ, ਫਿਰ ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਫਿਰ ਮਨੁੱਖ ਦੇ ਹਿਰਦੇ ਦੇ ਵਿੱਚ ਸਤਿਗੁਰ ਭਾਵਨਾ ਪੈਦਾ ਕਰਦੇ ਹਨ ਤੇ ਚੰਗੇ ਤੇ ਮਾੜੇ ਦੀ ਪਹਿਚਾਣ ਕਰਾਉਂਦੇ ਹਨ। ਚੰਗਾ ਕਰਮ ਕਿਹੜਾ ਹੈ, ਮਾੜਾ ਕਿਹੜਾ ਹੈ, ਕਿਹੜਾ ਕੰਮ ਕਰਨਾ ਹੈ, ਕਿਹੜਾ ਨਹੀਂ ਕਰਨਾ। ਜਿਹੜਾ ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ ਹੈ, ਜਿਹੜਾ ਦਰ ਦੇ ਉੱਤੇ ਆ ਡਿੱਗਦਾ ਹੈ, ਫਿਰ ਜੇ ਉਹ ਵਿਕਾਰਾਂ ਵਾਲੇ ਪਾਸੇ ਜਾਂਦਾ ਹੈ ਨਾ, ਤੇ ਗੁਰੂ ਉਸ ਨੂੰ ਸੋਝੀ ਦੇ ਦਿੰਦਾ ਹੈ।
ਹੁਕਮਨਾਮੇ ਦੇ ਰਾਹੀਂ ਸੋਝੀ ਦੇ ਦਿੰਦਾ ਹੈ ਕਿ ਇਹ ਕਰਮ ਨਹੀਂ ਕਰਨਾ, ਤੇ ਜਿਹੜਾ ਚੰਗਾ ਹੈ ਫਿਰ ਹੁਕਮ ਰਾਹੀਂ ਉਸ ਨੂੰ ਸੋਝੀ ਦਿੰਦਾ ਹੈ ਕਿ ਇਹ ਕਰਮ ਚੰਗਾ ਹੈ। ਪੁੰਨ ਦਾਨ ਜੋ ਬੀਜਦੇ ਸੋ ਧਰਮ ਰਾਏ ਕਹਿ ਜਾਈ, ਫਿਰ ਉਸ ਨੂੰ ਉਸ ਪਾਸੇ ਤੋਰ ਦਿੱਤਾ। ਤੇ ਜਿਹੜਾ ਮੰਦੇ ਕਰਮ ਕਰਦਾ ਹੈ ਉਹ ਮੰਦੇ ਵਾਲੇ ਪਾਸੇ ਤੁਰ ਜਾਂਦਾ ਹੈ, ਤੇ ਜੇ ਗੁਰੂ ਦੇ ਦਰ ਤੇ ਆਂਦਾ ਹੈ ਤੇ ਫਿਰ ਚੰਗੇ ਪਾਸੇ ਤੁਰ ਪਿਆ। ਮਤ ਕੋ ਜਾਣੈ ਜਾਏ ਅੱਗੇ ਪਾਇਸੀ, ਕਿਤੇ ਇਸ ਮਨ ਦਾ ਭੁਲੇਖਾ ਨਾ ਰਹਿ ਜਾਵੇ ਕਿ ਇੱਥੇ ਨਾਮ ਜਪਿਆ ਨਹੀਂ, ਸਿਮਰਨ ਕੀਤਾ ਨਹੀਂ, ਅੱਗੇ ਜਾਵਾਂਗੇ ਤੇ ਫਿਰ ਜਪ ਲਵਾਂਗੇ। ਨਹੀਂ ਪਿਆਰਿਓ, ਅੱਗੇ ਜਾ ਕਰਕੇ ਨਾਮ ਨਹੀਂ ਜਪਿਆ ਜਾਂਦਾ। ਅੱਗੇ ਦਰਗਾਹ ਦੇ ਵਿੱਚ ਤੇ ਕੇਵਲ ਸਜ਼ਾਵਾਂ ਹਨ। ਜੋ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਮਨੁੱਖ ਦੀਆਂ ਤਿੰਨ ਮੌਤਾਂ ਹਨ। ਪਹਿਲੀ ਮੌਤ ਹੈ ਬਚਪਨ ਦੀ। ਬਚਪਨ ਤੋਂ ਜਦੋਂ ਜਵਾਨੀ ਵਿੱਚ ਗਿਆ ਤੇ ਚਾਹ ਕਰਕੇ ਵੀ ਨਾ ਉਹ ਬਚਪਨ ਦੇ ਵਿੱਚ ਨਹੀਂ ਆ ਸਕਦਾ, ਕਿਉਂਕਿ ਬਚਪਨ ਦੀ ਮੌਤ ਹੋ ਗਈ। ਤੇ ਜਵਾਨੀ ਤੋਂ ਬਾਅਦ ਬੁਢੇਪੇ ਦੇ ਵਿੱਚ ਚਲਾ ਗਿਆ, ਜਵਾਨੀ ਦੀ ਮੌਤ ਹੋ ਗਈ। ਜਦੋਂ ਜਵਾਨੀ ਦੀ ਮੌਤ ਹੋ ਗਈ, ਬੁਢੇਪੇ ਵਿੱਚ ਆ ਗਿਆ, ਫਿਰ ਚਾਹ ਕਰਕੇ ਵੀ ਜੇ ਕੋਸ਼ਿਸ਼ ਲੱਖ ਵੀ ਕਰ ਲਵੇ ਨਾ ਕਿ ਮੈਂ ਜਵਾਨ ਹੋ ਜਾਵਾਂ ਤੇ ਨਹੀਂ ਹੋ ਸਕਦਾ, ਕਿਉਂਕਿ ਜਵਾਨੀ ਦੀ ਮੌਤ ਹੋ ਚੁੱਕੀ ਹੈ। ਬੁਢੇਪੇ ਦੀ ਮੌਤ ਅਖੀਰਲੀ ਹੈ। ਪਰ ਇਹਨਾਂ ਤਿੰਨਾਂ ਮੌਤਾਂ ਤੋਂ ਇਲਾਵਾ ਮਨੁੱਖ ਦੀ ਜੇ ਮੌਤ ਹੈ ਉਹ ਹੈ ਜ਼ਮੀਰ ਦੀ ਮੌਤ। ਜਿਸ ਦਾ ਜ਼ਮੀਰ ਮਰ ਜਾਵੇ ਨਾ, ਉਹ ਫਿਰ ਜਿਉਂਦੇ ਜੀ ਹੀ ਮੁਰਦਿਆਂ ਦੇ ਬਰਾਬਰ ਹੈ। ਉਹ ਜਿਉਂਦਾ ਹੀ ਮਰਿਆ ਹੋਇਆ ਹੈ ਜਿਸ ਦਾ ਜ਼ਮੀਰ ਮਰ ਜਾਂਦਾ ਹੈ। ਜ਼ਮੀਰ ਮਰਨਾ ਕੀ, ਉਸ ਦੇ ਸਾਹਮਣੇ ਭਾਵੇਂ ਕੋਈ ਮਰਜ਼ੀ ਗਲਤ ਹੁੰਦਾ ਰਵੇ, ਉਸਨੇ ਪਰਵਾਹ ਨਹੀਂ ਕਰਨੀ। ਅਪਰਾਧ ਕਰਨ ਲੱਗਿਆ ਉਸਨੇ ਸੋਚਣਾ ਨਹੀਂ, ਕਿਸੇ ਦਾ ਮਾੜਾ ਕਰਨ ਲੱਗਿਆ ਸੋਚਣਾ ਨਹੀਂ, ਠੱਗੀ ਕਰਨ ਲੱਗਿਆ, ਚੋਰੀ ਕਰਨ ਲੱਗਿਆ ਸੋਚਣਾ ਨਹੀਂ, ਕਿਸੇ ਤੇ ਹੱਥ ਚੱਕਣ ਲੱਗਿਆ ਸੋਚਣਾ ਨਹੀਂ, ਬਜ਼ੁਰਗ ਮਾਂ-ਬਾਪ ਦੇ ਉੱਤੇ ਹੱਥ ਚੱਕਣ ਲੱਗਿਆ ਸੋਚਣਾ ਨਹੀਂ। ਸਮਝੋ ਉਸ ਦਾ ਜ਼ਮੀਰ ਮਰ ਗਿਆ ਹੈ। ਤੇ ਜਿਸ ਦਾ ਜ਼ਮੀਰ ਮਰ ਜਾਵੇ ਫਿਰ ਇਹ ਤਿੰਨਾਂ ਮੌਤਾਂ ਤੋਂ ਪਹਿਲੇ ਉਸ ਦੀ ਮੌਤ ਹੈ। ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਅੱਗੇ ਜਾ ਕੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਕਿ ਆਪਾਂ ਜਾ ਕੇ ਸੋਚ ਲਈਏ ਕਿ ਅੱਗੇ ਜਾ ਕੇ ਨਾਮ ਜਪ ਲਵਾਂਗੇ। ਅੱਗੇ ਜਾ ਕੇ ਨਾਮ ਨਹੀਂ ਜਪਿਆ ਜਾਣਾ। ਜਿਹੇ ਕਰਮ ਕਮਾਏ ਤੇਹਾ ਹੋਇਸੀ, ਜਿਸ ਤਰ੍ਹਾਂ ਦੇ ਕਰਮ ਪਿੱਛੇ ਕਮਾ ਕੇ ਆਏ ਅੱਜ ਫਲ ਮਿਲ ਗਿਆ, ਜਿੱਦਾਂ ਦੇ ਕਰਮ ਹੁਣ ਕਮਾ ਲਵਾਂਗੇ ਉਸ ਦਾ ਅੱਗੇ ਫਲ ਮਿਲ ਜਾਣਾ ਹੈ। ਕਰਮਾ ਸੰਦੜਾ ਖੇਤ ਨਾ, ਜੋ ਬੀਜੈ ਸੋ ਲੁਣੈ। ਕਰਮਾ ਸੰਦੜਾ ਖੇਤ, ਜਿਸ ਤਰ੍ਹਾਂ ਦਾ ਬੀਜੈ ਉਸ ਤਰ੍ਹਾਂ ਦਾ ਵੱਢ ਲੈਣਾ ਹੈ।
ਉਦਾਹਰਨ ਦੇ ਤੌਰ ਤੇ ਗੁਰਮੁਖ ਪਿਆਰਿਓ, ਆਪਾਂ ਆਪਣੇ ਬੱਚਿਆਂ ਨੂੰ ਜਿਸ ਤਰ੍ਹਾਂ ਦੀ ਸਿੱਖਿਆ ਦੇਣੀ ਹੈ, ਉਹਨਾਂ ਨੇ ਉਸ ਤਰ੍ਹਾਂ ਦਾ ਬਣਿਆ ਬਣ ਜਾਣਾ ਹੈ। ਬਚਪਨ ਤੋਂ, ਜਨਮ ਤੋਂ ਬੱਚਾ ਇੱਕ ਮਿੱਟੀ ਦੀ ਨਿਆਈ ਹੈ, ਉਹਨੂੰ ਜਿਸ ਤਰ੍ਹਾਂ ਢਾਲ ਦੇਣਾ ਹੈ ਉਹਨੇ ਉਸ ਤਰ੍ਹਾਂ ਬਣ ਜਾਣਾ ਹੈ। ਤੇ ਘਰ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੋਣਾ ਹੈ ਨਾ, ਤੇ ਬੱਚੇ ਨੇ ਉਸੇ ਤਰ੍ਹਾਂ ਕਰਨਾ ਹੈ ਕਿ ਮੇਰੇ ਪਿਤਾ ਇਦਾਂ ਗੱਲ ਕਰਦੇ ਹਨ, ਮੇਰੀ ਮਾਤਾ ਇਦਾਂ ਗੱਲ ਕਰਦੀ ਹੈ। ਜੇ ਮਾਂ-ਬਾਪ ਨੇ ਉਹਦੇ ਸਾਹਮਣੇ ਬੈਠ ਕੇ ਨਿਤਨੇਮ ਕਰਨਾ ਹੈ ਤੇ ਬੱਚੇ ਨੇ ਵੀ ਨਿਤਨੇਮ ਕਰਨਾ ਹੈ। ਤੇ ਮਾਫ ਕਰਨਾ, ਜੇ ਬੱਚਿਆਂ ਦੇ ਸਾਹਮਣੇ ਬੋਤਲਾਂ ਖੋਲ ਕੇ ਬੈਠਾਂਗੇ ਤੇ ਬੱਚਿਆਂ ਨੇ ਵੀ ਐਸੇ ਕੰਮ ਕਰਨੇ ਹੀ ਹਨ। ਬੱਚਿਆਂ ਦੇ ਸਾਹਮਣੇ ਨਸ਼ਾ ਕਰਾਂਗੇ ਤੇ ਬੱਚਿਆਂ ਨੇ ਨਸ਼ਾ ਕਰਨਾ ਹੀ ਕਰਨਾ ਹੈ। ਜਿਸ ਤਰ੍ਹਾਂ ਦਾ ਬੀਜ ਆਪਾਂ ਬੀਜ ਦੇਣਾ ਹੈ, ਉਹ ਸਾਨੂੰ ਵੱਢਣਾ ਪੈਣਾ ਹੈ। ਜਿਹੇ ਕਰਮ ਕਮਾਏ ਤੇਹਾ ਹੋਇਸੀ, ਉਹ ਇੱਕ ਬੀਜ ਹੈ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ, ਜਿਹੜਾ ਗੁਰੂ ਦੇ ਦਰ ਦੇ ਉੱਤੇ ਆ ਡਿੱਗਦਾ ਹੈ, ਜਿਹੜਾ ਗੁਰੂ ਦੇ ਦਰ ਤੇ ਆ ਕੇ ਝੁਕ ਜਾਂਦਾ ਹੈ ਨਾ, ਫਿਰ ਅੰਮ੍ਰਿਤ ਰੂਪੀ ਨਾਮ ਸਤਿਗੁਰੂ ਜੀ ਉਸ ਦੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ, ਫਿਰ ਉਹ ਆਪ ਬਖਸ਼ਿਸ਼ ਕਰਦੇ ਹਨ, ਆਪ ਦਰ ਤੇ ਲੈ ਕੇ ਆਉਂਦੇ ਹਨ ਤੇ ਉਸ ਦੀ ਝੋਲੀ ਦੇ ਵਿੱਚ ਨਾਮ ਰੂਪੀ ਦਾਤ ਪਾ ਜਾਂਦੇ ਹਨ। ਤੇ ਐਸੇ ਮਨੁੱਖ ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਇੱਥੇ ਵੀ ਉਸਨੇ ਇੱਜ਼ਤ ਮਾਨ ਸਤਿਕਾਰ ਖੱਟਿਆ ਤੇ ਚੱਲਿਆ ਪਤ ਸਿਉ ਜਨਮ ਸਵਾਰ। ਤੇ ਇਸ ਸੰਸਾਰ ਤੋਂ ਜਦੋਂ ਗਿਆ ਉਦੋਂ ਵੀ ਮਾਣ ਸਤਿਕਾਰ ਨਾਲ ਗਿਆ। ਸਿਆਣੇ ਕਿਹਾ ਕਰਦੇ ਹਨ, ਕਹਿੰਦੇ ਪਤਾ ਕਿਸ ਤਰ੍ਹਾਂ ਲੱਗਦਾ ਹੈ ਕਿ ਜਦੋਂ ਕੋਈ ਚੜ੍ਹਾਈ ਕਰਦਾ ਹੈ ਵੀ ਉਹ ਸੱਚਖੰਡ ਨੂੰ ਗਿਆ ਹੈ ਜਾਂ ਨਰਕਾਂ ਦੇ ਵਿੱਚ ਗਿਆ ਹੈ, ਸਵਰਗਾਂ 'ਚ ਗਿਆ ਜਾਂ ਨਰਕਾਂ ਵਿੱਚ ਗਿਆ ਹੈ। ਤੇ ਕਹਿੰਦੇ ਜਦੋਂ ਉਸ ਦਾ ਸੰਸਕਾਰ ਕਰਨ ਵਾਸਤੇ ਜਾਂਦੇ ਹਨ, ਉਸ ਦੇ ਪਿੱਛੇ ਭੀੜ ਵੇਖ ਲਿਆ ਕਰੋ ਕਿ ਉਹਨੇ ਕਿਸ ਤਰ੍ਹਾਂ ਦਾ ਬੀਜ ਬੀਜਿਆ ਹੈ। ਉਥੋਂ ਪਤਾ ਲੱਗ ਜਾਂਦਾ ਹੈ ਕਿ ਉਹ ਸੱਚਖੰਡ ਗਿਆ ਹੈ ਜਾਂ ਨਰਕਾਂ ਦੇ ਵਿੱਚ ਗਿਆ ਹੈ। ਕਿਉਂਕਿ ਸਵਰਗ ਕਿਹੜਾ ਹੈ? ਸਵਰਗ ਤੇ ਉਹ ਹੈ ਜਿੱਥੇ ਸੱਚ ਦੀ ਪਛਾਣ ਹੈ, ਜਿੱਥੇ ਸੁੱਖ ਹੈ। ਤੇ ਸੁੱਖ ਉੱਥੇ ਹੈ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ। ਬਾਣੀ ਤੋਂ ਇਲਾਵਾ ਕਿਤੇ ਸੁੱਖ ਨਹੀਂ। ਚੱਲਿਆ ਪਤ ਸਿਉ ਜਨਮ ਸਵਾਰ, ਉਹ ਆਪਣੀ ਇੱਜ਼ਤ ਮਾਣ ਸਤਿਕਾਰ ਦੇ ਵਾਜੇ ਇੱਥੇ ਹੀ ਵਜਾ ਚੱਲੇ ਆ। ਮਰਨ ਤੋਂ ਬਾਅਦ ਵੀ ਜਿਸ ਦੀ ਸੋਭਾ ਹੋਵੇ ਨਾ, ਫਿਰ ਉਹ ਸੱਚਖੰਡ ਵਾਸੀ ਹੈ। ਤੇ ਜਿਸ ਦੀ ਜਿਉਂਦੇ ਜੀ ਹੀ ਨਿੰਦਾ ਹੁੰਦੀ ਹੈ, ਫਿਰ ਉਹ ਇੱਥੇ ਵੀ ਨਰਕਾਂ ਵਾਸੀ ਹੈ ਤੇ ਬਾਹਰ ਵੀ, ਬਾਅਦ ਚ ਵੀ ਨਰਕਾਂ ਵਾਸੀ ਹੈ। ਉਸ ਦੀ ਪਹਿਲੀ ਪਛਾਣ ਆ ਜਾਂਦੀ ਹੈ। ਜਿਸ ਦੀ ਜਿਉਂਦੇ ਜੀ ਹੀ ਕੋਈ ਸਤਿਕਾਰ ਨਹੀਂ ਕਰਦਾ, ਨਿੰਦਾ ਕਰਦੇ ਹਨ, ਮਰਨ ਤੋਂ ਬਾਅਦ ਤੇ ਫਿਰ ਨਿੰਦਾ ਹੋਣੀ ਹੀ ਹੋਣੀ ਹੈ।
ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ, ਮਾਨਸ ਕਿਆ ਵਿਚਾਰਾ ਤੇ ਉਹ ਲੋਕ ਸੁਣਾਇਸੀ। ਮਨੁੱਖ ਇਹ ਸੋਚ ਵੀ ਨਹੀਂ ਸਕਦਾ, ਮਨੁੱਖ ਦੇ ਹਿਰਦੇ ਦੇ ਵਿੱਚ ਇਹ ਵਿਚਾਰ ਵੀ ਨਹੀਂ ਆ ਸਕਦੀ ਕਿ ਸਤਿਗੁਰ ਜੀ ਉਸ ਤੇ ਕਿੰਨੀ ਕਿਰਪਾ ਕਰ ਦਿੰਦੇ ਕਰ ਦਿੰਦੇ ਹਨ। ਇੱਥੇ ਤੇ ਬਖਸ਼ਿਸ਼ ਕੀਤੀ ਹੀ ਕੀਤੀ, ਤੇ ਉਹ ਲੋਕ ਸੁਣਾਇਸੀ, ਤਿੰਨਾਂ ਲੋਕਾਂ ਦੇ ਵਿੱਚ ਉਸ ਦੀ ਸ਼ੋਭਾ ਹੋ ਜਾਣੀ ਹੈ, ਤਿੰਨਾਂ ਲੋਕਾਂ ਦੇ ਵਿੱਚ ਉਸ ਦਾ ਨਾਮ ਹੋ ਜਾਣਾ ਹੈ ਜਿਹੜਾ ਇਸ ਦਰ ਦੇ ਉੱਤੇ ਆ ਕੇ ਝੁਕ ਗਿਆ, ਜਿਹਨੇ ਨਾਮ ਜਪ ਲਿਆ। ਤੇ ਐਸੇ ਮਨੁੱਖਾਂ ਨੂੰ ਸਤਿਗੁਰ ਬਖਸ਼ਿਸ਼ ਕਰਦੇ ਹਨ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਇਹ ਨਾਨਕ ਐਸੇ ਮਨੁੱਖ ਇੱਥੇ ਵੀ ਇੱਜ਼ਤ ਮਾਣ ਸਤਿਕਾਰ ਖੱਟਦੇ ਹਨ, ਆਪ ਵੀ ਸੰਸਾਰ ਸਾਗਰ ਤੋਂ ਤਰ ਜਾਂਦੇ ਹਨ, ਸਭ ਕੁਲ ਤਾਰਸੀ ਤੇ ਆਪਣੀਆਂ ਕੁੱਲਾਂ ਨੂੰ ਵੀ ਤਾਰ ਲੈਂਦੇ ਹਨ ਜਿਹੜੇ ਨਾਮ ਜਪਣ ਵਾਲੇ ਹਨ। ਕਿਉਂਕਿ ਸੋਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਅੱਜ ਘਰ ਬੈਠ ਕੇ ਆਪਾਂ ਨਿਤਨੇਮ ਕਰਦੇ ਹੋਈਏ ਨਾ, ਪਰਿਵਾਰ ਨਾਲ ਬੈਠਾ ਹੈ ਤੇ ਉਹਨਾਂ ਦਾ ਫਲ ਉਹਨਾਂ ਨੂੰ ਵੀ ਮਿਲਦਾ ਹੈ, ਬਾਣੀ ਦਾ ਫਲ ਪੂਰੇ ਪਰਿਵਾਰ ਨੂੰ ਮਿਲਦਾ ਹੈ। ਅੱਜ ਐਤਵਾਰ ਦਾ ਦਿਨ ਹੈ, ਸ਼ਾਮ ਨੂੰ ਸਿਮਰਨ ਅਭਿਆਸ ਹੁੰਦਾ ਹੈ। ਸਿਮਰਨ ਸਿਮਰਨ ਅਭਿਆਸ ਦੇ ਵਿੱਚ ਜੇ ਆਪਾਂ ਕੱਲਾ ਸਿਮਰਨ ਕਰਦਾ ਹੈ ਤੇ ਕੱਲੇ ਨੂੰ ਫਲ ਹੈ, ਤੇ ਜੇ ਸੌ ਮਨੁੱਖ ਰਲ ਕੇ ਸਿਮਰਨ ਕਰਦੇ ਹਨ ਤੇ ਇੱਕ ਮਨੁੱਖ ਨੂੰ ਸੌ ਬੰਦਿਆਂ ਦਾ ਫਲ ਮਿਲਦਾ ਹੈ। ਸੌ ਬੰਦਿਆਂ ਨੇ ਜੇ ਨਿਤ ਬਾਣੀ ਪੜ੍ਹੀ ਹੈ ਨਾ, ਅਭਿਆਸ ਕੀਤਾ ਹੈ, ਤੇ ਉਸ ਦਾ ਅਭਿਆਸ ਦਾ ਫਲ ਉਹ ਸੌ ਬੰਦਿਆਂ ਦਾ ਹੀ ਇੱਕ ਨੂੰ ਮਿਲਣਾ ਹੈ। ਭਾਵ ਕਿ ਸੌ ਦੇ ਸੌ ਨੂੰ ਸੌ ਬੰਦਿਆਂ ਦਾ ਫਲ ਮਿਲ ਜਾਣਾ ਹੈ, ਕਿਉਂਕਿ ਇਕੱਠੇ ਹੋ ਕਰਕੇ ਸਿਮਰਨ ਕੀਤਾ ਹੈ, ਬਾਣੀ ਪੜ੍ਹੀ ਹੈ। ਉਸ ਤਰ੍ਹਾਂ ਆਪ ਨਿਹਾਲ ਸਭ ਕੁਲ ਤਾਰਸੀ, ਜਦੋਂ ਆਪ ਤੇ ਤਰ ਹੀ ਗਏ ਤੇ ਫਿਰ ਪਰਿਵਾਰ ਨੂੰ ਵੀ ਤਾਰ ਲਿਆ, ਕੁੱਲਾਂ ਵੀ ਤਾਰ ਲਈਆਂ। ਜਿਹੜਾ ਬਾਣੀ ਪੜ੍ਹਨ ਵਾਲਾ ਹੈ ਉਸ ਦੇ ਕੋਲ ਕੋਈ ਵੀ ਬੈਠਦਾ ਹੈ, ਉਸਨੇ ਵਿਕਾਰੀ ਗੱਲ ਨਹੀਂ ਕਰਨੀ, ਉਸਨੇ ਰੱਬ ਦੀ ਗੱਲ ਕਰਨੀ ਹੈ, ਨਾਮ ਦੀ ਗੱਲ ਕਰਨੀ ਹੈ। ਤੇ ਜਿਹੜਾ ਵਿਕਾਰੀ ਹੈ ਉਹਨੇ ਵਿਕਾਰਾਂ ਦੀ ਗੱਲ ਕਰਨੀ ਹੈ। ਹੁਣ ਆਪਾਂ ਇੱਥੇ ਬੈਠੇ ਹਨ, ਅਭਿਆਸ ਹੋ ਰਿਹਾ ਹੈ। ਏਕ ਕਿਣਕਾ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਣੀ ਨ ਆਵੈ, ਜਿਸ ਦੇ ਹਿਰਦੇ ਦੇ ਵਿੱਚ ਇੱਕ ਕਿਣਕੇ ਦਾ ਵੀ ਵਾਸ ਹੋ ਗਿਆ। ਇਹ ਤੋਂ ਸੁਣ ਕਰਕੇ ਗੁਰੂ ਘਰ ਦਾ ਦਰਵਾਜ਼ਾ ਟੱਪੇ ਤੇ ਨਾਲ ਹੀ ਵਿਕਾਰਾਂ ਨੇ ਹੱਲਾ ਬੋਲ ਦਿੱਤਾ, ਆਪਾਂ ਵਿਕਾਰਾਂ ਵਾਲੇ ਪਾਸੇ ਚੱਲ ਪਏ। ਉਹ ਕੀ ਕਰਦਾ ਸੀ, ਉਹਨੇ ਕੀ ਕੀਤਾ, ਕੱਲ ਤੂੰ ਕੀ ਕੰਮ ਕਰਦਾ ਰਿਹਾ, ਕੱਲ ਤੂੰ ਉੱਥੇ ਨਹੀਂ ਆਇਆ। ਉਹ ਰੀਲ ਚੱਲ ਪਈ ਕੱਲ ਦੀ, ਤੇ ਜੋ ਬਾਣੀ ਨੇ ਸਮਝਾਇਆ ਉਹ ਦਰਵਾਜ਼ੇ ਤੋਂ ਪਿੱਛੇ ਹੀ ਰਹਿ ਗਏ, ਉਹ ਸਾਰਾ ਕੁਝ ਅੰਦਰ ਹੀ ਛੱਡ ਗਏ। ਸੇਵਾ ਕਰਕੇ ਨਿੰਦਾ ਚੁਗਲੀ ਕਰ ਲਈ, ਸੇਵਾ ਖਤਮ। ਬਾਣੀ ਪੜ੍ਹ ਕੇ ਵਿਕਾਰਾਂ ਦੇ ਵਿੱਚ ਚਲੇ ਗਏ, ਉਹ ਬਾਣੀ ਦਾ ਫਲ ਖਤਮ।
ਜੇ ਆਪਾਂ ਬਾਣੀ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ ਨਾ, ਪੜ੍ਹਨ ਤੇ ਸੁਣਨ ਦਾ ਬਰਾਬਰ ਲਾਭ ਹੈ। ਤੇ ਜੇ ਸੁਣ ਕਰਕੇ ਨਾਲ ਦੀ ਨਾਲ ਵਿਕਾਰਾਂ ਦੇ ਵਿੱਚ ਚਲੇ ਗਏ ਤੇ ਉਹ ਸੁਣਨ ਦਾ ਕੋਈ ਫਾਇਦਾ ਨਹੀਂ। ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲੇ ਸੋਈ। ਬਾਣੀ ਪੜ੍ਹਨ ਵਾਲੇ ਦੀ ਪਛਾਣ ਆ ਜਾਂਦੀ, ਚਿਹਰੇ ਤੇ ਨੂਰ ਹੋਵੇਗਾ, ਆਪਣੇ ਹਿਰਦੇ ਦੇ ਅੰਦਰ ਨਿਰਮਲਤਾ ਹੋਵੇਗੀ, ਨਿਮਰਤਾ ਹੋਏਗੀ, ਪਿਆਰ ਨਾਲ ਗੱਲ ਕਰੇਗਾ, ਹਰ ਇੱਕ ਨਾਲ ਸਤਿਕਾਰ ਨਾਲ ਗੱਲ ਕਰੇਗਾ, ਚਾਹੇ ਛੋਟਾ ਹੈ, ਕੋਈ ਵੱਡਾ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਉਸ ਵਾਸਤੇ ਸਾਰੇ ਇੱਕ ਬਰਾਬਰ ਹਨ। ਉਸ ਨੂੰ ਸਾਰਿਆਂ ਦੇ ਵਿੱਚ ਨਿਰੰਕਾਰ ਦੀ ਜੋਤ ਨਜ਼ਰ ਆਉਂਦੀ ਹੈ। ਪਰ ਵਿਕਾਰੀ ਮਨੁੱਖ ਹਮੇਸ਼ਾ ਆਪਣੀ ਈਗੋ ਹੰਕਾਰ ਨਾਲ ਲੈ ਕੇ ਚੱਲਦਾ ਹੈ। ਉਹਦੇ ਵਾਸਤੇ ਮੈਂ ਹੀ ਮੈਂ ਹਾਂ। ਉਸਨੇ ਵੇਖਣਾ ਵੀ ਇਹ ਮੇਰੇ ਤੋਂ ਛੋਟਾ ਹੈ, ਜੇ ਮੇਰੀ ਤਨਖਾਹ ਲੱਖ ਰੁਪਈਏ ਤੇ ਪੰਜ ਹਜ਼ਾਰ ਰੁਪਈਆ ਲੈਂਦਾ, ਮੇਰੇ ਤੋਂ ਬਹੁਤ ਗਰੀਬ ਹੈ, ਉਹਨੇ ਸਤਿਕਾਰ ਨਹੀਂ ਕਰਨਾ। ਉਹ ਵਿਕਾਰਾਂ ਦੇ ਵਿੱਚ ਗਲਤਾਨ ਹੋ ਕਰਕੇ ਆਪਣਾ ਭਾਂਡਾ ਪਾਪਾਂ ਦੇ ਨਾਲ ਭਰਦਾ ਰਹਿੰਦਾ ਹੈ। ਤੇ ਜਦੋਂ ਭਾਂਡਾ ਫਟਦਾ ਹੈ, ਜਦੋਂ ਕਿਸੇ ਮਨੁੱਖ ਦੀ ਮੌਤ ਹੁੰਦੀ ਹੈ ਨਾ, ਤੇ ਉਸ ਦੇ ਘਰ ਓਨੇ ਕੁ ਹੀ ਇਕੱਤਰ ਹੁੰਦੇ ਹਨ ਜਿੰਨਾ ਜਿਨ੍ਹਾਂ ਦੇ ਨਾਲ ਉਹ ਵਰਤਿਆ ਹੁੰਦਾ ਹੈ। ਓਨੇ ਕੁ ਹੀ ਸਿਫਤ ਸਲਾਹ ਕਰਦੇ ਹਨ ਜਿਨ੍ਹਾਂ ਨੇ ਉਸ ਦੇ ਨਾਲ ਰਹਿ ਕਰਕੇ ਉਸ ਦਾ ਸੁਭਾਅ ਜਾਣਿਆ ਹੁੰਦਾ ਹੈ। ਤੇ ਜਿਨ੍ਹਾਂ ਨੇ ਸੁਭਾਅ ਜਾਣ ਲਿਆ ਨਾ ਕਿ ਇਹ ਤੇ ਇਸ ਤਰ੍ਹਾਂ ਕਰਦਾ ਸੀ, ਫਿਰ ਉਹਦੇ ਕੋਈ ਦਰਵਾਜ਼ੇ ਮੂਹਰੇ ਵੀ ਨਹੀਂ ਨਿਕਲਦਾ। ਜਿਉਂਦੇ ਜੀ ਤੇ ਡਰ ਦੇ ਮਾਰੇ ਭਾਵੇਂ ਕੋਈ ਆ ਜਾਵੇ, ਪਰ ਮਰਨ ਤੋਂ ਬਾਅਦ ਕੋਈ ਦਰਵਾਜ਼ੇ ਵੀ ਨਹੀਂ ਚੜ੍ਹਦਾ ਵੀ ਚੰਗਾ ਹੋਇਆ ਚਲਾ ਗਿਆ। ਪਰ ਜਿਹੜਾ ਸਤੋਗੁਣੀ ਹੈ, ਨਾਮ ਜਪਣ ਵਾਲਾ ਹੈ, ਜਿਉਂਦੇ ਜੀ ਵੀ ਉਹਦੇ ਦਰਸ਼ਨ ਕਰਦੇ ਹਨ ਤੇ ਮਰਨ ਤੋਂ ਬਾਅਦ ਵੀ। ਅੱਜ ਵੱਡੇ ਵੱਡੇ ਮਹਾਂਪੁਰਸ਼ ਹਨ, ਉਹਨਾਂ ਦੇ ਦਰਾਂ ਤੇ ਜਾਂਦੇ ਹਨ ਮੱਥਾ ਟੇਕਣ ਵਾਸਤੇ, ਉਹਨਾਂ ਦੇ ਨਾਮ ਤੇ ਗੁਰੂ ਘਰ ਬਣੇ ਹੋਏ ਹਨ, ਜਾ ਕਰਕੇ ਦਰਸ਼ਨ ਕਰਦੇ ਹਨ। ਤੇ ਐਸੇ ਵੀ ਹਨ ਕਿ ਜਿਨ੍ਹਾਂ ਦੇ ਨਾਮ ਲੈਣ ਤੋਂ ਵੀ ਕਹਿੰਦਾ ਛੱਡ ਯਾਰ, ਕੀ ਉਹਦਾ ਨਾਮ ਲੈਂਦੇ ਆ। ਐਸੇ ਵੀ ਮਨੁੱਖ ਹਨ। ਜਿਹੜਾ ਨਾਮ ਜਪਣ ਵਾਲਾ ਹੈ ਉਹ ਇੱਥੇ ਵੀ ਸੁੱਖ ਮਾਣਦਾ ਹੈ ਤੇ ਅੱਗੇ ਵੀ ਸੁੱਖ ਮਾਣਦਾ ਹੈ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।